ਤਹਿਸੀਲ ਕੰਪਲੈਕਸ ਦੇ ਅੰਦਰ ਰਜਿਸਟਰੀਆਂ ਨਾ ਹੋਣ ਨੂੰ ਲੈ ਕੇ ਅੱਕੇ ਹੋਏ ਲੋਕਾਂ ਨੇ ਦੇ ਦਿੱਤਾ ਧਰਨਾ ਅਤੇ ਕਿਹਾ, ਸਰਕਾਰ ਦੇ ਵਾਅਦੇ ਨਿਕਲੇ ਝੂਠੇ। ਮੰਗਲਵਾਰ ਨੂੰ ਚਾਰ ਵਜੇ ਦੇ ਲਗਭਗ ਲੰਬਾ ਸਮਾਂ ਇੰਤਜ਼ਾਰ ਕਰਨ ਤੋਂ ਬਾਅਦ ਤਹਿਸੀਲਦਾਰ ਨਹੀਂ ਆਇਆ ਤਾਂ ਰਜਿਸਟਰੀਆਂ ਕਰਾਉਣ ਆਏ ਲੋਕਾਂ ਨੇ ਤਹਿਸੀਲ ਕੰਪਲੈਕਸ ਦੇ ਅੰਦਰ ਧਰਨਾ ਦਿੱਤਾ ਗਿਆ। ਉਹਨਾਂ ਦਾ ਕਹਿਣਾ ਕਿ ਜੋ ਸਰਕਾਰ ਵੱਲੋਂ ਵਾਅਦੇ ਕੀਤੇ ਗਏ ਸੀ ਕਿ ਤੁਹਾਡੇ ਘਰਾਂ ਦੇ ਵਿੱਚ ਜਾ ਕੇ ਹੁਣ ਰਜਿਸਟਰੀਆਂ ਹੋਇਆ ਕਰਨਗੀਆਂ, ਲੇਕਿਨ ਦਫ਼ਤਰਾਂ ਦੇ ਵਿੱਚ ਵੀ ਉਹਨਾਂ ਨੂੰ ਖੱਜਲ ਖੁਆਰੀ ਹੋ ਰਹੀ ਹੈ, ਘਰਾਂ ਦੀ ਗੱਲ ਤਾਂ ਵੱਖਰੀ ਹੈ। ਇਸ ਨੂੰ ਲੈ ਕੇ ਅੱਜ ਉਹਨਾਂ ਵੱਲੋਂ ਤਹਿਸੀਲ ਕਲੈ- ਆਪ- ਆਪਣਾ ਕੰਪਲੈਕਸ ਦੇ ਅੰਦਰ ਧਰਨਾ ਦਿੱਤਾ ਗਿਆ। ਵੱਡੀ ਗਿਣਤੀ ਵਿੱਚ ਲੋਕ ਪਹੁੰਚੇ ਹੋਏ ਸਨ, ਲੇਕਿਨ ਜਦ ਇਹਨਾਂ ਦਾ ਕੰਮ ਨਹੀਂ ਹੋਇਆ, ਤਹਿਸੀਲਦਾਰ ਇੱਥੇ ਨਹੀਂ ਮਿਲਿਆ ਤਾਂ ਇਹਨਾਂ ਵੱਲੋਂ ਧਰਨਾ ਦੇ ਦਿੱਤਾ ਗਿਆ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪਰਮਿੰਦਰ ਸਿੰਘ ਜੀ।
ਕਿਹੜਾ ਪਿੰਡ?
ਕਰਮਗੜ੍ਹ ਛਤਰਾਂ ਜੀ।
ਕੀ ਗੱਲ ਹੋਈ ਹੈ ਕਿ ਅੱਜ ਧਰਨੇ ਤੇ ਬੈਠੇ?
ਬਾਈ ਜੀ, ਕੱਲ ਵੀ ਅਸੀਂ ਰਜਿਸਟਰੀਆਂ ਕਰਵਾਉਣ ਆਏ ਸੀਗੇ ਜੀ। ਕੱਲ ਦੇ ਸਾਰੇ ਸਰਕਾਰੀ ਫੀਸਾਂ ਭਰੀ ਬੈਠੇ ਆ, ਅੱਜ ਵੀ ਆਏ। ਕੱਲ ਵੀ ਸਾਨੂੰ ਕਹਿੰਦੇ ਸੀ ਬਾਘੇ ਪੁਰਾਣੇ ਗਿਆ ਤਹਿਸੀਲਦਾਰ, ਅੱਜ ਵੀ ਸਾਨੂੰ ਕਹਿੰਦੇ ਬਾਘੇ ਪੁਰਾਣੇ ਗਿਆ, ਕਿਤੇ ਕਹਿੰਦੇ ਸਿਸਟਮ ਖੜ ਗਿਆ। ਸਾਡੀ ਕੋਈ ਸੁਣਵਾਈ ਨਹੀਂ, ਕੋਈ ਇਹਨਾਂ ਨੇ ਰਜਿਸਟਰੀ ਨਹੀਂ ਕਰ ਰਹੀ ਜੀ।
ਕਿਵੇਂ ਕਦੇ ਆਏ ਹੋ?
ਅਸੀਂ ਸਵੇਰ ਨੌਂ ਵਜੇ ਦੇ ਆਏ, ਦਸ ਵਜੇ ਦੇ ਜੀ।
ਕਿੰਨੇ ਕੁ ਲੋਕ ਆ?
ਲੋਕ ਆ ਤੁਹਾਡੇ ਸਾਹਮਣੇ ਹੀ, ਇਕੱਠ ਵੇਖ ਲਓ, ਸਾਰੇ ਰਜਿਸਟਰੀਆਂ ਵਾਲੀ ਹੈ ਜੀ। ਕਈ ਹੁਣ ਲੇਡੀਜ਼ ਆਈ, ਜਿਹੜੀਆਂ ਬੁੜੀਆਂ ਜੀ, ਤੁਰਿਆ ਨਹੀਂ ਜਾਂਦਾ ਵਿਚਾਰੀਆਂ ਤੋਂ ਜੀ, ਕਈਆਂ ਦੇ ਨਾਲ ਬੱਚੇ ਆਈ, ਉਹ ਪਰੇਸ਼ਾਨ ਹੋ ਰਹੀਆਂ ਜੀ, ਕਈ ਬਜ਼ੁਰਗ ਆਈ।
ਸਰਕਾਰ ਵੱਲੋਂ ਤਾਂ ਕਿਹਾ ਜਾਂਦਾ ਜਿਹੜੀ ਖੱਜਲ ਖਵਾਰੀ
ਸਾਰਿਆਂ ਨਾਲੋਂ ਘਟੀਆ ਸਰਕਾਰ ਸਾਬਤ ਹੋਈ ਹੈ ਜੀ, ਸਾਰਿਆਂ ਨਾਲੋਂ ਘਟੀਆ ਸਰਕਾਰ ਹੈ, ਇਹਦੇ ਉੱਤੇ ਹੋਰ ਕੁਝ ਨਹੀਂ।
ਇਹ ਤਾਂ ਕਹਿੰਦੇ
ਜਿਹੜੇ ਕਹਿੰਦੇ ਪੰਜ ਮਿੰਟਾਂ 'ਚ ਰਜਿਸਟਰੀਆਂ ਹੋਣਗੀਆਂ, ਤੁਹਾਡਾ ਐਂ ਕੰਮ ਹੋਊਗਾ, ਐਂ ਕੰਮ ਹੋਊਗਾ, ਉਹ ਤੁਹਾਡੇ ਸਾਹਮਣੇ ਆ।
ਇਹ ਤਾਂ ਕਹਿੰਦੇ ਤੁਹਾਡੇ ਘਰਾਂ 'ਚ ਜਾ ਕੇ ਅਫਸਰ ਕਰ
ਆਹ ਤੁਹਾਡੇ ਸਾਹਮਣੇ ਆ ਵੀ ਇਹ ਘਰਾਂ 'ਚ ਆ ਕੇ ਤਹਿਸੀਲ 'ਚ ਲੋਕ ਧਰਨਾ ਲਾਈ ਬੈਠੇ ਆ, ਇਹ ਤੁਹਾਡੇ ਸਾਹਮਣੇ ਆ ਹਾਲਾਤ ਅੱਜ।
ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ?
ਮੇਰਾ ਨਾਮ ਧਰਮ ਸਿੰਘ ਹੈ ਜੀ, ਤਾਮਕੋਟ ਪਿੰਡ ਹੈ, ਮੁਕਤਸਰ ਤੋਂ ਆਏ ਰਜਿਸਟਰੀ ਕਰਾਉਣੀ ਹੈ।
ਅਹ ਕੀ ਗੱਲ ਹੋਈ ਹੈ ਧਰਨਾ ਦੇਣ ਦਾ ਅੱਜ?
ਗੱਲ ਇਹ ਹੈਗੀ ਹੈ ਜੀ, ਕੱਲ ਵੀ ਬੈਠੇ ਰਹੇ, ਅੱਜ ਵੀ ਬੈਠੇ ਰਹੇ। ਪਹਿਲਾਂ ਵੀ ਆ ਕੇ ਮੁੜ ਕੇ ਤਹਿਸੀਲਦਾਰ ਸਾਹਿਬ ਟੱਕਰਦਾ ਹੀ ਨਹੀਂ, ਮਿਲਦਾ ਹੀ ਨਹੀਂ, ਰਜਿਸਟਰੀ ਹੁੰਦੀ ਨਹੀਂ। ਮੇਰੀ ਨੂੰਹ ਆਈ ਹੈ ਨਾਲ ਬੱਚਾ ਛੋਟਾ ਲੈ ਕੇ, ਇਹ ਅਸੀਂ ਅੱਜ ਘਰੇ ਛੱਡ ਕੇ ਆਏ ਹਾਂ। ਨਿੱਕੇ ਬੱਚੇ ਛੱਡ ਕੇ ਤੇ ਫਿਰ ਇੱਥੇ ਕਿੰਨਾ ਚਿਰ ਬੈਠਾਂਗੇ ਜੀ?
ਕੀ ਕਹਿੰਦੇ ਕੀ ਹੈ?
ਕਹਿੰਦੇ ਕਿ ਤਹਿਸੀਲਦਾਰ ਆਏ ਨਹੀਂ ਜੀ। ਬਾਘੇ ਪੁਰਾਣੇ ਕੱਲ ਵੀ ਸੀ ਤੇ ਅੱਜ ਵੀ ਬਾਘੇ ਪੁਰਾਣੇ ਜਾਣਾ, ਹੁਣ ਵੀ ਕਹਿੰਦੇ ਹੈ ਨਹੀਂ। ਹੋਰ ਬੁਲਾਉਣੇ ਕਹਿੰਦੇ ਕਰਾਵਾਂਗੇ।
ਇਹ ਤਾਂ ਕਹਿੰਦੇ ਅਸੀਂ ਪਿੰਡਾਂ 'ਚ ਜਾ ਕੇ ਤੁਹਾਡੇ ਘਰਾਂ
ਪਿੰਡਾਂ 'ਚ ਕਿੱਥੋਂ ਪਿੰਡਾਂ 'ਚ ਕਿੱਥੋਂ? ਇੱਥੇ ਦਫ਼ਤਰ 'ਚ ਇਹਨਾਂ ਦੇ ਆ ਕੇ ਬੈਠ ਕੇ ਇੱਥੇ ਨਹੀਂ ਹੁੰਦੀ ਰਜਿਸਟਰੀ, ਪਿੰਡ ਕੌਣ ਜਾਊਗਾ? ਤਹਿਸੀਲਦਾਰ ਇੱਥੇ ਨਹੀਂ ਆਉਂਦਾ, ਪਿੰਡ ਜਾਵੜੂ ਘਰੇ?
ਸਰਕਾਰ ਵੱਲੋਂ ਲਗਾਤਾਰ ਦਾਅਵੇ ਕੀਤੇ
ਸਰਕਾਰ ਤਾਂ ਵਾਅਦੇ ਝੂਠੇ ਹੀ ਹੈ ਸਾਰੇ, ਕੋਈ ਸੱਚਾ ਵਾਅਦਾ ਕਿਸੇ ਦਾ ਹੈਗਾ? ਸਰਕਾਰ ਨੇ ਇਹੀ ਵਾਅਦੇ ਕੀਤੇ, ਘਰੇ ਕੰਮ ਕਰਾਂਗੇ, ਦਫ਼ਤਰਾਂ 'ਚ ਕੰਮ ਨਹੀਂ ਹੁੰਦਾ।
ਕਹਿੰਦੇ ਸੀ ਕਿਸੇ ਨੂੰ ਖੱਜਲ ਖਵਾਰ ਨਹੀਂ ਹੋਣ ਦਿੱਤਾ ਜਾਊਗਾ ਜੀ।
ਹਾਂਜੀ, ਇਹੀ ਕਹਿੰਦੇ ਸੀ ਖੱਜਲ ਖੁਆਰ ਕੋਈ ਨਹੀਂ, ਘਰੇ ਕੰਮ ਹੋਣਗੇ। ਘਰੇ ਕੀ, ਦਫ਼ਤਰ 'ਚ ਆ ਕੇ ਕੰਮ ਨਹੀਂ ਹੁੰਦਾ ਕਿਸੇ ਦਾ।
ਰਿਸ਼ਵਤ ਖੋਰੀ ਵੀ ਕਹਿੰਦੇ ਬੰਦ ਕਰਤੀ ਹੈਗੀ ਸਾਰੀ।
ਰਜਿਸਟਰੀਆਂ ਵਾਸਤੇ ਤਾਂ ਇਹਨਾਂ ਨੇ ਕਰੇ ਤੁਹਾਡੀਆਂ ਘਰੇ ਹੋ ਜਾਣਗੀਆਂ ਜਾਂ ਐਨਓਸੀ ਮਿਲ ਜੂਗੀ। ਕੋਈ ਐਨਓਸੀ ਦਾ ਵੀ ਇੱਥੇ ਸਿਸਟਮ ਹੈ ਨਹੀਂਗਾ। ਐਨਓਸੀ ਦਾ ਐਵੇਂ ਕਰਤਾ ਨੋਟੀਫਿਕੇਸ਼ਨ, ਇਹ ਕਹਿੰਦੇ ਲਿਆਓ ਵਿਖਾਓ ਕਿਹੜਾ ਨੋਟੀਫਿਕੇਸ਼ਨ ਹੈ ਐਨਓਸੀ ਦਾ।
ਮੈਂ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ, ਪਿੰਡ ਜੰਗੀ ਰਾਣਾ।
ਅਹ ਕਿਵੇਂ ਆਏ ਸੀ ਅੱਜ ਇੱਥੇ?
ਅਸੀਂ ਰਜਿਸਟਰੀ ਕਰਾਉਣ ਵਾਸਤੇ ਆਏ ਸੀ ਜੀ। ਸਾਡੇ ਵੀਰਵਾਰ ਦੀਆਂ ਰਜਿਸਟਰੀਆਂ ਲਿਖੀਆਂ ਹੋਈਆਂ ਨਾ, ਤੁਸੀਂ ਲਾਲੋ ਸਾਹਿਬ ਦੇ ਦਿਨ ਮੰਗਲਵਾਰ ਹੋ ਗਿਆ, ਸਾਡੀ ਅਜੇ ਤੱਕ ਰਜਿਸਟਰੀ ਨਹੀਂ ਹੋ ਰਹੀ।
ਕੀ ਕਹਿੰਦੇ ਨੇ ਜਦੋਂ ਤੁਸੀਂ ਇੱਥੇ ਆਉਂਦੇ ਹੋ?
ਅਸੀਂ ਕਹਿੰਦੇ ਜੀ ਅੱਜ ਕਰਾਂਗੇ ਜੀ। ਕੱਲ ਬਾਘੇ ਗਏ ਸੀਗੇ, ਉਦੋਂ ਪਹਿਲਾਂ ਵੀ ਹੋਰ ਕਿਸੇ ਪਾਸੇ ਗਏ ਸੀਗੇ ਜੀ। ਅੱਜ ਸਵੇਰ ਦੇ ਨੌਂ ਵਜੇ ਦੇ ਆਏ ਹੋਏ ਜੀ ਅਸੀਂ।
ਸਰਕਾਰ ਵੱਲੋਂ ਲਗਾਤਾਰ ਦਾਅਵੇ ਵਾਅਦੇ ਕੀਤੇ ਜਾਂਦੇ ਆ ਵੀ ਖੱਜਲ ਖੁਆਰੀ ਖਤਮ ਕੀਤੀ ਜਾਊ।
ਸਭ ਇਹਨਾਂ ਝੂਠੇ ਵਾਅਦੇ ਜੀ, ਇੱਕ ਧੇਲੇ ਦੀ ਸਰਕਾਰ ਨਹੀਂ ਇਹ।
ਉਹ ਤਾਂ ਕਹਿੰਦੇ ਸੀ ਜਿਹੜੇ ਅਫਸਰ ਤੁਹਾਡੇ ਘਰਾਂ 'ਚ ਜਾ ਕੇ ਕੰਮ ਕਰਿਆ ਕਰਨ।
ਨਾ ਤੁਸੀਂ ਦੇਖ ਲਓ ਜੀ, ਇੱਥੇ ਐਵੇਂ ਕਾ ਰਜਿਸਟਰੀ ਜੀ ਇਹ। ਸਰਕਾਰੀ ਫੀਸਾਂ ਅਸੀਂ ਭਰੀ ਬੈਠੇ ਆ, ਪੈਸੇ ਅਸੀਂ ਮਾਲਕਾਂ ਨੂੰ ਦੇਈ ਬੈਠੇ ਆ, ਰਜਿਸਟਰੀਆਂ ਸਾਡੀਆਂ ਜਮ੍ਹਾਂ ਹੋਈਆਂ, ਅਸੀਂ ਕਿੱਧਰ ਜਾਈਏ ਦੱਸੋ?
ਇੱਥੇ ਤਹਿਸੀਲਦਾਰ ਵੀ ਹੈ, ਨਾਇਬ ਤਹਿਸੀਲਦਾਰ ਵੀ ਹੈ, ਫਿਰ ਦੂ- ਦੂਸਰੇ ਦੀ ਡਿਊਟੀ ਲਾਈ ਜਾਵੇ ਜੀ।
ਲਾਉਂਦੇ ਨਹੀਂ ਜੀ, ਹੈਰਾਨ ਕਰਦੇ ਜੀ ਜਨਤਾ ਨੂੰ ਇਹ। ਦੱਸੋ ਕਿੱਧਰ ਜਾਈਏ?
ਕਾਰਨ ਕੀ ਹੈ, ਕਿਉਂ ਹੈਰਾਨ ਕਰਦੇ ਆ ਕਿ ਕਿਤੇ ਕੋਈ ਲੈਣ ਦੇਣ ਦੀ ਗੱਲ ਤਾਂ ਨਹੀਂ ਕਰਦੇ?
ਪੈਸੇ ਉਹ- ਤੁਹਾਨੂੰ ਪਤਾ ਹੀ ਹੈ ਜੀ ਫਿਰ।
ਇਹ ਤਾਂ ਕਹਿੰਦੇ ਸੀ ਰਿਸ਼ਵਤਖੋਰੀ ਅਸੀਂ ਬੰਦ ਕਰ ਦਿੱਤੀ।
ਸਭ ਨਾਲੋਂ ਵੱਧ ਬਠਿੰਡਾ ਪਹਿਲੇ ਨੰਬਰ ਤੇ ਹੈ ਜੀ ਇਹ। ਦੋ ਤਹਿਸੀਲਦਾਰ ਹੁੰਦੇ ਆ ਜੀ, ਇੱਕ ਤੇ ਡਿਊਟੀ ਲਾ ਸਕਦੇ ਆ ਇਹ।
ਨਹੀਂ, ਪਹਿਲੇ ਨੰਬਰ ਤੇ ਕਿਸ ਮਾਮਲੇ 'ਚ ਆ?
ਰਜਿਸਟਰੀਆਂ ਜੀ, ਐਡਾ ਵੱਡਾ ਸ਼ਹਿਰ ਹੈ ਜੀ ਇਹ, ਕਿੰਨੇ ਨੂੰ ਪਿੰਡ ਪੈਂਦੇ ਆ, ਇੱਥੇ ਤਹਿਸੀਲਦਾਰ ਹੋਣਾ ਚਾਹੀਦਾ।
ਕੀ ਮੰਗ ਕਰਦੇ ਸਰਕਾਰ?
ਮੰਗ ਇਹੀ ਕਹਿੰਦੇ ਸਾਡੀ ਰਜਿਸਟਰੀਆਂ ਹੋਣ ਜੀ, ਇੱਕ ਤਹਿਸੀਲਦਾਰ ਇੱਥੇ ਚੌਵੀ ਘੰਟੇ ਹੋਵੇ ਨਾ, ਚੌਵੀ ਘੰਟੇ ਅੱਠ ਘੰਟੇ ਤਾਂ ਹੋਵੇ ਨਾ ਇੱਥੇ, ਸਾਨੂੰ ਖੱਜਲ ਤਾਂ ਨਾ ਕਰੇ। ਪਿੰਡਾਂ ਤੋਂ ਅਸੀਂ ਆਉਣੇ ਆ, ਨੰਬਰਦਾਰ ਨੂੰ ਮਿੰਨਤਾਂ ਕਰਕੇ ਲਿਆਉਣੇ ਆ, ਕੰਮ ਦੀ ਉੱਤੋਂ ਰੁੱਤਾ ਦੱਸੋ। ਬੱਸਾਂ ਤੇ ਅਸੀਂ ਆਉਣੇ ਆ, ਕਿੱਧਰ ਜਾਈਏ ਅਸੀਂ?
ਕਈ ਵਾਰੀ ਬੱਚੇ ਵੀ ਆਉਂਦੇ ਆ ਜਾਂ ਬਜ਼ੁਰਗ ਹੁੰਦੇ ਆ,
ਨਾਲ ਬੱਚੇ ਹੈਗੇ ਸਾਡੇ ਜੀ, ਨਾਲ ਮੰਗਾ ਬਜ਼ੁਰਗੋ ਬੈਠੇ, ਦੱਸੋ ਜੀ ਕਿ
ਕਈ ਵਾਰੀ ਕੋਈ ਬਿਮਾਰ ਸ਼ਮਾਰ ਆ ਕੇ।
ਤੜਕੇ ਦੇ ਆਏ ਆ ਜੀ, ਦੱਸੋ ਕਿੱਧਰ ਜਾਈਏ ਅਸੀਂ? ਮਾਲਕਾਂ ਨੂੰ ਅਸੀਂ ਪੈਸੇ ਦੇਈ ਬੈਠੇ ਹਾਂ ਰਜਿਸਟਰੀਆਂ ਦੇ। ਰੱਬ ਨਾ ਕਰੇ ਕੋਈ ਗੱਲ ਬਣ ਜੇ, ਉਹ ਗਾਹਾਂ ਤੋਂ ਉਹਨੂੰ ਅੱਗੇ ਨਾ ਚੜ ਜੂਗੀ ਦੂਜੀ ਦੂਜੀ ਫਿਰ ਨੀ ਸਾਡੀਆਂ ਰਜਿਸਟਰੀਆਂ ਹੁੰਦੀਆਂ, ਦੱਸੋ ਕਿੱਧਰ ਜਾਵਾਂਗੇ? ਕੋਈ ਸਬੂਤ ਹੈ ਸਾਡੇ ਕੋਲੇ? ਸਾਡੀ ਕੋਈ ਇੱਥੇ ਪੁੱਛ ਪਤੀਤ ਨਹੀਂ ਜੀ। ਇਹ ਨਾਲੋਂ ਬਾਦਲ ਸਰਕਾਰ ਸੌ ਗੁਣੇ ਚੰਗੀ ਸੀਗੀ, ਮਿੰਟੋ ਮਿੰਟੀ ਕੰਮ ਹੁੰਦੇ ਸੀਗੇ। ਜਦੋਂ ਦਾ ਇਹ ਸਰਕਾਰ ਬਣੀ ਆ ਨਾ, ਉਦੋਂ ਇਹਨਾਂ ਨੇ ਬੇੜਾ ਗਰਕ ਕਰਤਾ ਇਹਨਾਂ ਨੇ। ਦੱਸੋ।